ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਗੁਰਬਾਣੀ ਵਿਚਾਰਨ ਵਾਸਤੇ YouTube ਦਾ ਇਹ ਚੈਨਲ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਂਦਾ ਹੈ। ਜਿਵੇਂ ਗੁਰਬਾਣੀ ਦੀ ਵਿਚਾਰ ਕਰ ਰਹੇ ਹਾਂ, ਕੋਈ ਗੁਰਬਾਣੀ ਦਾ ਸ਼ਬਦ, ਜਿਵੇਂ ਸਿੱਧ ਗੋਸ਼ਟ ਦੀ ਬਾਣੀ ਵੀ ਹੈ, ਆਪ ਸੰਗਤਾਂ ਦੇ ਨਾਲ ਸਾਂਝ ਪਾਈ ਜਾਂਦੀ ਹੈ। ਗੁਰਬਾਣੀ ਵਿੱਚ ਕੁਝ ਸ਼ਬਦ ਹਨ ਜੋ ਪੜ੍ਹਨ ਦੇ ਵਿੱਚ ਸਾਨੂੰ ਔਖ ਮਹਿਸੂਸ ਹੁੰਦੀ ਹੈ, ਕਈ ਵਾਰ ਪਤਾ ਨਹੀਂ ਲੱਗਦਾ। ਸੋ ਅਜਿਹੇ ਸ਼ਬਦ ਵੀ ਆਪ ਸੰਗਤਾਂ ਨਾਲ ਸਾਂਝੇ ਕੀਤੇ ਜਾਂਦੇ ਨੇ। ਅੱਜ ਆਪ ਸੰਗਤਾਂ ਦੇ ਨਾਲ ਇੱਕ ਸ਼ਬਦ ਹੈ ਮਗ ਤੇ ਇੱਕ ਹੈ ਮਗਨ। ਮੰਮਾ ਗੱਗੇ ਨੂੰ ਔਂਕੜ ਮਗ, ਮੰਮਾ ਗੱਗਾ ਨੰਨਾ ਜਾਂ ਫਿਰ ਨੰਨੇ ਨੂੰ ਔਂਕੜ ਹੋਵੇ, ਇਹਨੂੰ ਪੜ੍ਹਿਆ ਜਾਂਦਾ ਹੈ ਮਗਨ। ਪਰ ਕਈ ਵਾਰੀ ਮਗ ਦੇ ਨਾਲ ਨੰਨਾ ਅੱਖਰ ਆ ਜਾਂਦਾ ਅਲੱਗ ਥੋੜ੍ਹਾ ਸਪੇਸ ਦੇ ਨਾਲ, ਜਿਵੇਂ ਮੰਮਾ ਗੱਗੇ ਨੂੰ ਔਂਕੜ ਤੇ ਨਾਲ ਥੋੜ੍ਹਾ ਸਪੇਸ ਦੇ ਕੇ ਨੰਨਾ ਵੱਖਰਾ, ਤੇ ਇਹਨੂੰ ਕਈ ਵਾਰੀ ਕੋਈ ਗਲਤੀ ਨਾਲ ਮਗਨ ਨਾ ਪੜ੍ਹ ਜਾਵੇ, ਉੱਥੇ ਔਂਕੜ ਲੱਗੀ ਹੋਈ ਹੈ, ਉਸ ਦਾ ਖਿਆਲ ਜਿਹੜਾ ਹੈ ਉਹ ਰੱਖਿਆ ਜਾਣਾ ਚਾਹੀਦਾ ਹੈ। ਗੁਰਬਾਣੀ ਦੀਆਂ ਕੁਝ ਪੰਕਤੀਆਂ ਮਗ ਨ ਮਗਨ, ਮਗ ਨਾ ਮਗਨ, ਇਹਨੂੰ ਸਮਝਣ ਵਾਸਤੇ ਆਪ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਜਪੁਜੀ ਸਾਹਿਬ ਦੀ ਬਾਣੀ ਦੇ ਵਿੱਚ ਇੱਕ ਪੰਕਤੀ ਅਸੀਂ ਆਮ ਪੜ੍ਹਦੇ ਹਾਂ, ਮੰਨੈ ਮਗ ਨਾ ਚੱਲੈ ਪੰਥ। ਹੁਣ ਇੱਥੇ ਮਗ ਦੇ ਗੱਗੇ ਨੂੰ ਔਂਕੜ ਲੱਗੀ ਹੋਈ ਹੈ, ਤੋ ਫਿਰ ਨੰਨਾ ਵੱਖਰਾ ਹੈ, ਤੇ ਇਹਨੂੰ ਗਲਤੀ ਨਾਲ ਵੀ ਕਿਤੇ ਮਗਨ ਜਾਂ ਮਗੁਨ ਕੋਈ ਪੜ੍ਹ ਦੇਵੇ, ਪਾਠ ਗਲਤ ਹੋ ਜਾਵੇਗਾ। ਮੰਨੈ ਮਗ ਨਾ ਚੱਲੈ ਪੰਥ। ਤੋ ਜਿਹੜਾ ਪ੍ਰਮਾਤਮਾ ਨੂੰ ਮੰਨਦਾ ਨਾ, ਉਹ ਫਿਰ ਦੁਨੀਆ ਦੇ ਵੱਖਰੇ ਵੱਖਰੇ ਰਸਤਿਆਂ ਤੇ ਨਹੀਂ ਚੱਲਦਾ ਹੈ। ਤੋ ਮਗ ਨਾ ਇਸ ਤਰੀਕੇ ਨਾਲ ਪਾਠ ਹੋਵੇਗਾ। ਇਸੇ ਤਰੀਕੇ ਨਾਲ ਇੱਕ ਪੰਕਤੀ ਆਉਂਦੀ ਹੈ, ਗੁਰ ਸੇਵਾ ਬਿਨ ਘੋਰ ਅੰਧਾਰ, ਬਿਨ ਗੁਰ ਮਗ ਨਾ ਪਾਏ। ਗੁਰ ਸੇਵਾ, ਗੁਰੂ ਦਾ ਸਿਮਰਨ, ਗੁਰੂ ਦੀ ਸੇਵਾ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਘੋਰ ਅਗਿਆਨ ਹੈ, ਹਨੇਰਾ ਹੈ, ਅਗਿਆਨਤਾ ਵਿੱਚ ਹੈ ਮਨੁੱਖ। ਤੋ ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਬਿਨ ਗੁਰ ਮਗ ਨਾ ਪਾਏ। ਗੁਰੂ ਤੋਂ ਬਿਨਾਂ ਫਿਰ ਉਹਨੂੰ ਜ਼ਿੰਦਗੀ ਦਾ ਸਹੀ ਰਸਤਾ ਨਹੀਂ ਲੱਭਦਾ। ਇੱਥੇ ਵੀ ਪਾਠ ਮਗ ਨਾ, ਨਾ, ਨਾ ਵੀ ਲੰਬਾ ਨਾ ਹੋਵੇ, ਕੰਨਾ ਲਾ ਕੇ ਨਹੀਂ, ਨਾ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਹੋਰ ਪੰਕਤੀਆਂ ਹਨ ਜਿਹੜੀਆਂ ਸਾਨੂੰ ਇਹ ਦੱਸਦੀਆਂ ਹੈ ਕਿ ਇਹਨਾਂ ਜਿਹੜਾ ਅੱਖਰਾਂ ਦਾ ਜਿਹੜਾ ਪਾਠ ਹੈ ਉਹ ਕਿਵੇਂ ਕਰਨਾ ਹੈ। ਇੱਕ ਪੰਕਤੀ ਗੁਰਬਾਣੀ ਦੇ ਵਿੱਚ ਹੋਰ ਹੈ, ਧਰਮ ਰਾਏ ਤਿਨ ਕਾ ਮਿਤ ਹੈ, ਜਮ ਮਗ ਨਾ ਪਾਵੈ।
ਤੋ ਫਿਰ ਇੱਥੇ ਬੰਦਗੀ ਕਰਨ ਵਾਲੇ ਦੀ ਗੱਲ ਹੈ, ਜਿਸ ਨੂੰ ਕਿਰਪਾ ਕਰੇ। ਪਹਿਲੀ ਜਿਹੜੀ ਪੰਕਤੀ ਹੈ ਇਸ ਤਰੀਕੇ ਦੇ ਨਾਲ ਹੈ, ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੈ ਸੋ ਹਰ ਗੁਣ ਗਾਵੈ। ਜਿਹਦੇ ਉੱਤੇ ਮਾਲਕ ਕਿਰਪਾ ਕਰ ਦਿੰਦਾ, ਉਹਨੂੰ ਗੁਰੂ ਮਿਲ ਪੈਂਦਾ ਹੈ ਤੇ ਉਹ ਪਰਮਾਤਮਾ ਦੇ ਗੁਣ ਗਾਉਂਦਾ ਹੈ। ਫਿਰ ਅੱਗੇ ਕਿਆ ਹੁੰਦਾ? ਧਰਮ ਰਾਏ ਤਿਨ ਕਾ ਮਿੱਤ ਹੈ। ਜਿਸ ਧਰਮ ਰਾਏ ਦਾ ਨਾਮ ਲੈ ਕੇ ਲੋਕਾਂ ਨੂੰ ਡਰਾਇਆ ਜਾਂਦਾ ਕਿ ਧਰਮ ਰਾਏ ਸਜ਼ਾ ਦਿੰਦਾ ਹੈ, ਸਤਿਗੁਰੂ ਕਹਿੰਦੇ ਨੇ ਉਹ ਧਰਮ ਰਾਜਾ ਤਾਂ ਫਿਰ ਨਾਮ ਜਪਣ ਵਾਲੇ ਦਾ ਮਿੱਤਰ ਬਣ ਜਾਂਦਾ ਹੈ। ਧਰਮ ਰਾਏ ਤਿਨ ਕਾ ਮਿੱਤ ਹੈ, ਉਹਨਾਂ ਨਾਮ ਜਪਣ ਵਾਲੇ ਦਾ ਉਹ ਮਿੱਤਰ ਹੈ। ਤੇ ਜਮ ਮਗ ਨਾ ਪਾਵੈ, ਤੇ ਫਿਰ ਉਹ ਉਹਨਾਂ ਨੂੰ ਜਮ ਮਗ ਦੇ ਇੱਥੇ ਗੱਗੇ ਨੂੰ ਸਿਹਾਰੀ ਹੈ, ਅਰਥ ਹੈ ਰਾਹ ਉੱਤੇ, ਉਹਨਾਂ ਨੂੰ ਜਮ ਦੇ ਰਾਹ ਤੇ ਨਹੀਂ ਪਾਉਂਦਾ ਫਿਰ ਧਰਮਰਾਜ, ਕਿਉਂਕਿ ਨਾਮ ਜਪਣ ਕਰਕੇ ਨਾਮ ਜਪਣ ਵਾਲਿਆਂ ਦਾ ਉਹ ਮਿੱਤਰ ਬਣ ਜਾਂਦਾ ਹੈ। ਇਸ ਤਰੀਕੇ ਦੇ ਨਾਲ ਅੱਗੇ ਸ਼ਬਦ ਮਗਨ ਵੀ ਹੈ, ਮੰਮਾ ਗੱਗਾ ਨੰਨੇ ਨੂੰ ਔਂਕੜ ਨਾਲ ਵੀ ਆ ਜਾਂਦਾ, ਮੰਮਾ ਗੱਗਾ ਨੰਨਾ ਮਗਨ ਵੀ ਆ ਜਾਂਦਾ। ਮਾਇਆ ਮਗਨ ਨਰਕ ਲੈ ਜਾਈ। ਹੁਣ ਇੱਥੇ ਮਾਇਆ ਦੇ ਵਿੱਚ ਜਿਹੜਾ ਮਗਨ ਹੈ, ਮਸਤ ਹੈ, ਪੁਲਿੰਗ ਇੱਕ ਵਚਨ ਸ਼ਬਦ ਹੈ ਮਗਨ, ਇੱਕ ਵਾਸਤੇ ਵਰਤਿਆ ਹੋਇਆ। ਸਤਿਗੁਰੂ ਕਹਿੰਦੇ ਨੇ ਜਿਹੜਾ ਮਾਇਆ ਦੇ ਵਿੱਚ ਮਗਨ ਹੈ ਨਾ, ਮਸਤ ਹੈ, ਤੇ ਫਿਰ ਮਾਇਆ ਉਹਨੂੰ ਨਰਕ ਵੱਲ ਲੈ ਜਾਂਦੀ ਹੈ। ਉਹ ਮਾਇਆ ਵਿੱਚ ਫਸਿਆ ਹੋਇਆ ਨਰਕ ਦੇ ਰਸਤੇ ਚਲਿਆ ਜਾਂਦਾ ਹੈ। ਇਸੇ ਤਰੀਕੇ ਨਾਲ ਇੱਕ ਪੰਕਤੀ ਹੋਰ ਹੈ ਗੁਰਬਾਣੀ ਦੇ ਵਿੱਚ, ਮਗਨ ਭਇਆ ਤੇ ਸੋ ਸੱਚ ਪਾਵੈ। ਇੱਥੇ ਵੀ ਅਰਥ ਹੈ ਮਗਨ ਦਾ ਮਸਤ। ਸਤਿਗੁਰੂ ਕਹਿੰਦੇ ਜਿਹੜਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਮਸਤ ਹੋ ਗਿਆ, ਮਗਨ ਭਇਆ ਤੇ, ਤੇ ਤੋਂ ਭਾਵ ਉਹ, ਸੋ ਸੱਚ ਪਾਵੈ, ਉਸ ਸੱਚੇ ਪ੍ਰਮਾਤਮਾ ਨੂੰ ਮਿਲ ਪੈਂਦਾ ਹੈ, ਉਹ ਸੱਚੇ ਪ੍ਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਤੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਕਿਤੇ ਕਿਤੇ ਸਤਿਗੁਰ ਨੇ ਮੰਮਾ ਗੱਗਾ ਨੰਨੇ ਨੂੰ ਸਿਹਾਰੀ ਵੀ ਵਰਤਿਆ ਹੋਇਆ ਹੈ, ਮਗਨ ਹੋਇਆ, ਮਸਤ ਹੋਇਆ। ਤੇ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਅਸੀਂ ਸਮਝੇ ਕਿ ਮੰਮਾ ਗੱਗੇ ਨੂੰ ਔਂਕੜ ਜੇ ਨਾਲ ਨੰਨਾ ਥੋੜ੍ਹਾ ਸਪੇਸ ਦੇ ਕੇ ਹੋਵੇ, ਇਹਨੂੰ ਇਕੱਠਿਆਂ ਕਰਕੇ ਮਗੁਨ ਨਹੀਂ ਪੜ੍ਹਨਾ, ਮਗਨ। ਮੰਮਾ ਗੱਗਾ ਨੰਨਾ ਹੋਵੇ ਮਗਨ, ਨੰਨੇ ਨੂੰ ਔਂਕੜ ਹੋਵੇ ਤਾਂ ਵੀ ਪਾਠ ਮਗਨ, ਤੇ ਆਖਰੀ ਨੰਨੇ ਨੂੰ ਜੇ ਸਿਹਾਰੀ ਵੀ ਹੋਵੇ ਤਾਂ ਵੀ ਪਾਠ ਮਗਨ ਕੀਤਾ ਜਾਣਾ ਹੈ। ਸੋ ਇਸ ਤਰੀਕੇ ਦੇ ਨਾਲ ਹੋਰ ਗੁਰਬਾਣੀ ਦੇ ਵਿੱਚੋਂ ਅਜਿਹੇ ਸ਼ਬਦ ਤੇ ਪੰਕਤੀਆਂ ਆਪ ਸੰਗਤਾਂ ਦੇ ਨਾਲ ਇਸੇ ਤਰ੍ਹਾਂ ਹੀ ਸਾਂਝੀਆਂ ਕੀਤੀਆਂ ਜਾਣੀਆਂ ਹਨ। ਸੋ ਆਪ ਜੀ ਨੂੰ ਬੇਨਤੀ ਹੈ ਕਿ YouTube ਦੇ ਆਓ ਗੁਰਬਾਣੀ ਵੀਚਾਰੀਏ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰਿਆ ਕਰੋ ਤੇ ਨਾਲ ਦੀ ਨਾਲ ਲਾਈਕ ਵੀ ਕਰੋ। ਵੱਧ ਤੋਂ ਵੱਧ ਸ਼ੇਅਰ ਕਰਨ ਦੇ ਨਾਲ ਗੁਰਬਾਣੀ ਜਿਹੜੀ ਹੈ ਬਹੁਤੇ ਗੁਰਬਾਣੀ ਦੇ ਰਸੀਆਂ ਤੱਕ ਪਹੁੰਚ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।